ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਅਜਿਹਾ ਹੋਣ ਜਾ ਰਿਹਾ ਜਦੋਂ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਤੋਂ ਬਾਹਰ ਲੱਗਣ ਜਾ ਰਹੀ ਹੈ ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਲਈ ਇਸ ਦੀ ਚੋਣ ਕੀਤੀ ਗਈ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਤੇ। ਇਸ ਵਕਤ ਸਪੀਕਰ ਸਾਹਿਬ ਮੇਰੇ ਨਾਲ ਨੇ, ਗੱਲਬਾਤ ਉਹਨਾਂ ਕਰਾਂਗੇ। ਸਪੀਕਰ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜੀ ਮੀਡੀਆ ਤੇ।
ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਔਰ ਤੁਸੀਂ ਬੜੇ ਮੁਕੱਦਸ, ਬੜੇ ਸਾਡੇ ਹਿਸਟਰੀ ਦੇ ਇੱਕ ਬਹੁਤ ਵੱਡੀ ਈਵੈਂਟ ਦੇ ਸੰਬੰਧ ਦੇ ਵਿੱਚ, ਜਿਹੜੀ ਕਿ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਦੇ ਸੰਬੰਧ ਦੀ ਸ਼ਤਾਬਦੀਆਂ ਦੇ ਜਿਹੜੇ ਸਮਾਗਮ ਆ, ਉਹਨਾਂ ਦੇ ਸੰਬੰਧ ਵਿੱਚ ਤੁਸੀਂ ਆਏ ਹੋ। ਮੈਂ ਤੁਹਾਡਾ ਧੰਨਵਾਦੀ ਹਾਂ ਜੀ ਬਹੁਤ।
ਸੋ ਗੱਲਬਾਤ ਕਰੀਏ ਜੀ, 4 ਤਰੀਕ ਦੀ ਮੀਟਿੰਗ ਤੁਸੀਂ ਕਾਲ ਕਰ ਲਈ ਹੈ। ਇਸ ਤੋਂ ਪਹਿਲਾਂ ਕੈਬਨਿਟ ਮੀਟਿੰਗਾਂ ਤਾਂ ਬਹੁਤ ਵਾਰ ਬਾਹਰ ਹੋਈਆਂ ਨੇ, ਪਰ ਵਿਧਾਨ ਸਭਾ ਦਾ ਸੈਸ਼ਨ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਹੋਣ ਜਾ ਰਿਹਾ। ਤੁਸੀਂ ਮੀਟਿੰਗ ਕਾਲ ਕੀਤੀ ਹੈ, ਕੀ ਖਾਸ ਰਹਿਣ ਵਾਲਾ ਇਸ ਮੀਟਿੰਗ ਦੇ ਵਿੱਚ ਔਰ ਕਿਸ ਤਰੀਕੇ ਦਾ ਸੈਸ਼ਨ ਦੀ ਖਾਸੀਅਤ ਰਹਿਣ ਵਾਲੀ ਹੈ?
ਦੇਖੋ, ਉੱਥੇ ਅਸੀਂ ਸਰਕਾਰ ਬਣ ਕੇ ਨਹੀਂ ਜਾਣਾ। ਉੱਥੇ ਕੁਲਤਾਰ ਸਿੰਘ, ਜੋ ਕੁਲਤਾਰ ਸਿੰਘ ਨੂੰ ਗੁਰੂ ਸਾਹਿਬ ਨੇ ਅਹੁਦਾ ਬਖਸ਼ਿਆ ਸਪੀਕਰ ਦਾ, ਇੱਥੇ ਜਿਹੜੀ ਉਹ ਸਪੀਕਰ ਦਾ ਜਿਹੜਾ ਆਸਣ ਹੈ ਉਹ ਕਈ ਫੁੱਟ ਉੱਚਾ ਲੱਗਿਆ ਹੁੰਦਾ। ਇਹ ਗੁਰੂ ਦੀ ਬਖਸ਼ਿਸ਼ ਹੈ। ਲੇਕਿਨ ਅਸੀਂ ਤਖਤ ਸਾਹਿਬ 'ਤੇ ਜਾਣਾ, ਗੁਰੂ ਸਾਹਿਬ ਦੇ ਚਰਨਾਂ 'ਚ ਜਾਣਾ। ਅਸੀਂ ਸਮਝਦੇ ਹਾਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਆਪਦਾ ਅਕੀਦਤ ਉੱਥੇ ਪੇਸ਼ ਕਰੀਏ, ਉੱਥੇ ਨਿਮਾਣੇ ਹੋ ਕੇ ਜਾਣਾ। ਸੋ ਜਿਹੜਾ ਉੱਥੇ ਸਪੀਕਰ ਦਾ ਜਿਹੜਾ ਆਸਣ ਹੈ ਨਾ, ਉਹ ਵੀ ਤਖਤ ਸਾਹਿਬ ਤੋਂ ਨੀਵਾਂ ਲੱਗੇਗਾ। ਅਸੀਂ ਨਿਮਾਣੇ ਹੋ ਕੇ ਜਾਣਾ ਉੱਥੇ, ਆਪਦੀ ਨਿਰਮਾਣਤਾ, ਆਪਦੀ ਕਿਰਤੱਗਤਾ, ਆਪਦਾ ਸ਼ੁਕਰਾਨਾ ਗੁਰੂ ਸਾਹਿਬ ਨੂੰ ਅਰਪਿਤ ਕਰਨਾ ਕਿ ਉਹਨਾਂ ਨੇ ਕਿਸ ਤਰ੍ਹਾਂ ਇੱਕ ਵਿਲੱਖਣ ਸੁਨੇਹਾ ਦੁਨੀਆ ਦੇ ਵਿੱਚ ਦਿੱਤਾ। ਕਿਤੇ ਐਗਜ਼ਾਮਪਲ ਮਿਲਦੀ ਨਹੀਂ ਹੈ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦਾ ਜਿਹੜਾ ਉਹ ਸੁਨੇਹਾ ਹੈ, ਉਹ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ ਅਸੀਂ ਨਿਮਾਣੇ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਜਾਵਾਂਗੇ। ਔਰ ਮੈਂ ਅੱਜ ਜਿਹੜੀ ਉੱਥੇ ਮੀਟਿੰਗ ਰੱਖੀ ਹੈ 4 ਤਰੀਕ ਦੀ, ਜਿਹੜੀ ਉੱਥੇ ਪ੍ਰਬੰਧ ਤਾਂ ਸਾਰੇ ਦੇਖਣੇ ਆ, ਉੱਥੇ ਸਾਰਿਆਂ ਨੂੰ ਇੰਸਟਰਕਸ਼ਨ ਵੀ ਦੇਣੀ ਹੈ ਵੀ ਦਾਸ ਦੀ ਕੁਰਸੀ ਦਾ ਲੈਵਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲੋਂ ਨੀਵਾਂ ਹੋਏਗਾ।
ਇੱਕ ਖਾਸ ਤਰੀਕੇ ਦੇ ਨਾਲ ਸੰਧਵਾਂ ਸਾਹਿਬ, ਜਿਸ ਤਰੀਕੇ ਦੇ ਨਾਲ ਹਰ ਇੱਕ ਧਰਮ ਦਾ ਵਿਅਕਤੀ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਸਿੱਖ ਹੈ, ਈਵਨ ਕਿ ਤੁਸੀਂ ਪਟਨਾ ਸਾਹਿਬ ਵੀ ਗਏ, ਉੱਥੇ ਮੁਸਲਿਮ ਸਮੁਦਾਇ ਦੇ ਲੋਕ ਹੋਣ, ਹੋਰ ਧਰਮਾਂ ਦੇ ਲੋਕ ਹੋਣ, ਹਰ ਇੱਕ ਵਿਅਕਤੀ ਇਸ ਦਿਹਾੜੇ ਨੂੰ ਮਨਾ ਰਿਹਾ ਹੈ। ਪਰ ਪੰਜਾਬ ਸਰਕਾਰ ਦੇ ਵੱਲੋਂ ਚਿੱਠੀਆਂ SGPC ਨੂੰ ਭੇਜੀਆਂ ਗਈਆਂ ਕਿ ਅਸੀਂ ਸ਼ਤਾਬਦੀ ਸਮਾਰੋਹ ਮਨਾਉਂਦੇ ਹਾਂ, SGPC ਵੱਲੋਂ ਸਹਿਯੋਗ ਨਹੀਂ ਦਿੱਤਾ ਗਿਆ। 1 ਨਵੰਬਰ ਦਾ ਪ੍ਰੋਗਰਾਮ ਰੱਦ ਕਰਨਾ ਪਿਆ, 4 ਨਵੰਬਰ ਦੇ ਪ੍ਰੋਗਰਾਮਾਂ ਦੀ ਹਾਲੇ ਤੱਕ ਪਰਮਿਸ਼ਨ ਤੱਕ ਨਹੀਂ ਦਿੱਤੀ ਗਈ SGPC ਦੇ ਵੱਲੋਂ।
ਮੈਨੂੰ ਇਹ ਲੱਗਦਾ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਡੇ ਸਾਰਿਆਂ ਦੇ ਜਿਹੜਾ ਉਹਨਾਂ ਦਾ ਸੁਨੇਹਾ, ਸਾਡੇ ਸਾਰਿਆਂ ਦੇ ਨਿੱਜੀ ਜਿਹੜੇ ਮਫਾਦ ਆ ਉਹਨਾਂ ਤੋਂ ਉੱਪਰ ਹੈ ਬਹੁਤ। ਅਤੇ ਸਾਨੂੰ ਤਾਂ ਇਕੱਠਿਆਂ ਹੋ ਕੇ ਜੋ ਜੋ ਵੀ ਸਾਡੇ ਕੋਲ ਬਣਦਾ, ਜਿੰਨਾ ਮੈਕਸੀਮਮ ਹੋ ਸਕਦਾ, ਸਾਡੀ ਜਿੰਨੀ ਪਹੁੰਚ ਆਉਂਦੀ ਨਹੀਂ, ਜਿੰਨਾ ਪਹੁੰਚ ਤੋਂ ਵੱਧ ਹੋ ਸਕਦਾ, ਅਸੀਂ ਉਨੀ ਕੰਟਰੀਬਿਊਸ਼ਨ ਕਰੀਏ, ਇੱਕ ਦੂਜੇ ਦਾ ਹੱਥ ਫੜ ਕੇ ਇਸ ਸੁਨੇਹੇ ਨੂੰ ਦੁਨੀਆ ਦੇ ਵਿੱਚ ਪਹੁੰਚਾਈਏ। ਖਬਰ ਇਹ ਨਾ ਹੋਵੇ ਵੀ ਫਲਾਨੇ ਨੇ ਫਲਾਣੇ ਦਾ ਸਹਿਯੋਗ ਨਹੀਂ ਦਿੱਤਾ, ਨਹੀਂ, ਖਬਰ ਇਹ ਚਾਹੀਦੀ ਵੀ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਸ਼ਹਾਦਤ ਆ ਉਹ ਇਨਸਾਨੀਅਤ ਦੇ ਲਈ ਹੈ।
ਸਭੈ ਘਟ ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸੋ ਸੁਨੇਹਾ ਇਹ ਜਾਣਾ ਚਾਹੀਦਾ ਜੀ।
ਧਾਮੀ ਸਾਹਿਬ ਨੂੰ ਕੋਈ ਅਪੀਲ ਕਰੋਗੇ ਕਿ ਘੱਟੋ ਘੱਟ ਇਹਨਾਂ ਪ੍ਰੋਗਰਾਮਾਂ ਦੇ ਲਈ ਸਰਕਾਰ ਦਾ ਯੋਗਦਾਨ ਦੇਣ, ਸਰਕਾਰ ਦਾ ਸਹਿਯੋਗ ਦੇਣ, ਤਾਂ ਕਿ ਏਕਤਾ ਦਾ ਸੁਨੇਹਾ ਜਿਹੜਾ ਉਹ ਪੂਰੇ ਦੇਸ਼, ਪੂਰੀ ਦੁਨੀਆ ਦੇ ਵਿੱਚ ਜਾ ਸਕੇ, ਨਾ ਕਿ ਇਹ ਵੰਡਣ ਦਾ ਜਾਂ ਪਰਮਿਸ਼ਨ ਨਹੀਂ ਮਿਲੀ ਇਸ ਕਰਕੇ ਪ੍ਰੋਗਰਾਮਾਂ ਨੂੰ ਰੱਦ ਕਰਨ ਤੱਕ ਦਾ ਸੁਨੇਹਾ ਭੇਜਣਾ ਪਵੇ?
ਦੇਖੋ, ਵਕੀਲ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਜਿਹੜੇ ਪ੍ਰਧਾਨ ਜੀ ਨੇ SGPC ਦੇ, ਉਹ ਹੋ ਗਏ, ਹੋਰ ਵੀ ਸਾਡੀਆਂ ਧਾਰਮਿਕ ਸ਼ਖਸੀਅਤਾਂ ਹੋ ਗਈਆਂ, ਸੰਪਰਦਾਇਆਂ ਦੇ ਮੁਖੀ ਹੋ ਗਏ, ਰਾਜਨੀਤਿਕ ਪਾਰਟੀਆਂ ਦੇ ਮੁਖੀ ਹੋ ਗਏ, NGOs ਚਲਾਉਣ ਵਾਲੇ ਹੋ ਗਏ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਇੱਕ ਦੂਜੇ ਦਾ ਹੱਥ ਫੜ ਕੇ ਪੂਰਕ ਬਣੀਏ ਇੱਕ ਦੂਜੇ ਦੇ, ਕਿਉਂਕਿ ਇਹ ਗੁਰੂ ਦੇ ਚਰਨਾਂ ਦੀ ਸੇਵਾ ਹੈ। ਆਪਾਂ ਜਦੋਂ ਗੁਰੂ ਦੀ ਸੇਵਾ ਕਰਦੇ ਹਾਂ ਉਦੋਂ ਫਿਰ ਆਪਦੇ ਮਫਾਦਾਂ ਤੋਂ ਉੱਪਰ ਉੱਠ ਖੜ੍ਹਦੇ ਹਾਂ, ਆਪਦੇ ਜਿਹੜੇ ਵਖਰੇਵੇਂ ਉਹਨਾਂ ਨੂੰ ਖਤਮ ਕਰ ਦਿੰਦੇ ਹਾਂ। ਵਖਰੇਵੇਂ ਵਾਲੀ ਗੱਲ ਕਿਤੇ ਹੋਰ ਕਰ ਲਾਂਗੇ। ਸੋ ਇਹ ਤਾਂ ਗੁਰੂ ਸਾਹਿਬ ਦਾ ਜਿਹੜਾ ਕਰੇਜ, ਕੰਪੈਸ਼ਨ ਅਤੇ ਕੋਐਗਜ਼ਿਸਟੈਂਸ ਦਾ ਜਿਹੜਾ ਸੁਨੇਹਾ, ਮਤਲਬ ਤੁਸੀਂ ਦੇਖੋ ਜਿਹੜਾ ਕਰੇਜ ਆ ਉਹਦੇ 'ਚੋਂ ਨਾ ਆਫੈਂਸ ਨਿਕਲਦੀ ਹੈ। ਗੁਰੂ ਸਾਹਿਬ ਦੇ ਵਿੱਚ ਕੰਪੈਸ਼ਨ ਨਿਕਲਿਆ, ਕੋਐਗਜ਼ਿਸਟੈਂਸ ਦਾ ਮੈਸੇਜ ਨਿਕਲਿਆ। ਇਸ ਨੂੰ ਸਾਰੀ ਦੁਨੀਆ 'ਚ ਪਹੁੰਚਾਉਣਾ ਅੱਜ ਲੋੜ ਹੈ, ਨਹੀਂ ਤਾਂ ਸਾਰੇ ਪਾਸੇ ਕੱਟੜਤਾ, ਅਸਹਿਣਸ਼ੀਲਤਾ। ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ, ਇੰਗਲੈਂਡ ਵਰਗੇ ਦੇਸ਼ਾਂ 'ਚ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ, ਰੂਸ ਯੂਕਰੇਨ ਦਾ ਕੀ ਹਾਲ ਹੋ ਰਿਹਾ। ਸੋ ਇਹਨਾਂ ਸਾਰਿਆਂ ਦਾ ਇਲਾਜ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੁਨੇਹਾ, ਉਹ ਆਪਾਂ ਪਹੁੰਚਾਈਏ, ਰਲ ਕੇ ਪਹੁੰਚਾਈਏ। ਜਿੰਨਾ ਰਲ ਕੇ ਪਹੁੰਚਾਵਾਂਗੇ ਉਨਾ ਜ਼ਿਆਦਾ ਇਫੈਕਟਿਵਲੀ ਜਾਏਗਾ।
ਉਹ ਗੱਲਬਾਤ ਕਰ ਰਹੇ ਸੀ ਸਪੀਕਰ Kultar Singh Sandhwan ਜੀ ਦੇ ਨਾਲ, ਤਾਂ ਇੱਕ ਵੱਡਾ ਫੈਸਲਾ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਇਸ ਵਾਰ ਸਪੀਕਰ ਦੀ ਚੇਅਰ ਉੱਚੀ ਨਹੀਂ ਹੋਏਗੀ, ਬਲਕਿ ਉਸ ਨੂੰ ਨੀਵਾਂ ਕਰਕੇ ਲਗਾਇਆ ਜਾਏਗਾ, ਕਿਉਂਕਿ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਸ ਜਗ੍ਹਾ ਤੇ ਸੈਸ਼ਨ ਹੋਏਗਾ ਔਰ ਤਖਤ ਸਾਹਿਬ ਤੋਂ ਕੋਈ ਵੀ ਚੀਜ਼ ਉੱਚੀ ਨਹੀਂ ਹੋ ਸਕਦੀ ਔਰ ਇਸੇ ਕਰਕੇ ਉਹਨਾਂ ਦੀ ਚੇਅਰ ਵੀ ਤਖਤ ਸਾਹਿਬ ਤੋਂ ਬਹੁਤ ਹੇਠਾਂ ਲਗਾਈ ਜਾਏਗੀ। ਕੈਮਰਾਮੈਨ ਅਲਜਿੰਦਰ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।